ਸ਼ਾਹ ਇਨਾਇਤ ਕਾਦਰੀ ਜੀ ਨੇ ਬੜੀ ਵਾਰੀ ਬੁੱਲੇ ਸ਼ਾਹ ਨੂੰ ਕਿਹਾ ਕਿ ਭੱਜ ਜਾ ਏਥੋਂ, ਪਰ ਬੁੱਲੇ ਸ਼ਾਹ ਨੇ ਇਨਾਇਤ ਦਾ ਦਰ ਨਹੀਂ ਛੱਡਿਆ ਤੇ ਅਖੀਰ ਕਾਮਯਾਬ ਹੋ ਗਿਆ। ਬਾਬਾ ਜੀ ਫਰਮਾਉਂਦੇ ਨੇ ਕਿ ਨਾ ਛੱਡ, ਨਾ ਛੱਡ ਯਾਰ ਦਾ ਬੂਹਾ, ਭਾਵੇਂ ਲੱਖ ਵਾਰੀ ਦੁਰਕਾਰੇ। ਯਾਰ ਵੱਲੋਂ ਮੁਖ ਮੋੜਿਆ ਜਿਨ੍ਹਾਂ, ਉਹ ਤਾਂ ਇਸ਼ਕ ਦੀ ਬਾਜੀ ਹਾਰੇ, ਉਹ ਤਾਂ ਇਸ਼ਕ ਦੀ ਬਾਜੀ ਹਾਰੇ। ਇਹ ਨਾ ਹੋਵੇ ਇਸ਼ਕ ਦੇ ਬੇੜੀ ਨਾ ਡੋਬ ਅਸਾਡੀ ਵਿਚਕਾਰੇ। ਆਜ਼ਮ ਜਿਸ ਤੇ ਉਹ ਸੋਹਣਾ ਰਾਜ਼ੀ, ਉਹ ਤਾਂ ਲੱਗ ਜਾਂਦਾ ਪਾਰ ਕਿਨਾਰੇ, ਉਹ ਤਾਂ ਲੱਗ ਜਾਂਦਾ ਪਾਰ ਕਿਨਾਰੇ। ਯਾਰ ਨੂੰ ਮੈਲੀ ਅੱਖ ਨਾਲ ਨਾ ਵੇਖੀਂ, ਨਹੀਂ ਤੇ ਮਰੇਂਗਾ ਕਾਫਰ ਹੋ ਕੇ। ਕਰਦਾ ਰਹੀਂ ਇਬਾਦਤ ਰੱਬ, ਉਹ ਭਾਵੇਂ ਸਾਰੀ ਉਮਰ ਖਲੋ ਕੇ। ਨਕਲ ਮੁਰਾਦ ਕਦੀ ਨਾ ਮਿਲੇ, ਭਾਵੇਂ ਮਰ ਜਾਵੇ ਰੋ ਰੋ ਕੇ। ਆਜ਼ਮ ਸਾਰੀ ਦੁਨੀਆ ਤੇਰੀ, ਜੇ ਤੂੰ ਮਰ ਜਾਵੇਂ ਯਾਰ ਦਾ ਹੋ ਕੇ, ਜੇ ਤੂੰ ਮਰ ਜਾਵੇਂ ਯਾਰ ਦਾ ਹੋ ਕੇ। ਨਾ ਉਹ ਖੁਦਾ ਮਸੀਤੀਂ ਲੱਭਦਾ, ਨਾ ਖੁਦਾ ਮੱਕੇ ਕਾਬੇ, ਨਾ ਖੁਦਾ ਕੁਰਾਨ ਕਿਤਾਬਾਂ, ਨਾ ਖੁਦਾ ਨਮਾਜ਼ੇ। ਨਾ ਖੁਦਾ ਮੈਂ ਤੀਰਥ ਡਿੱਠਾ, ਐਵੇਂ ਪੈਂਡੇ ਝਾਕੇ। ਬੁੱਲ੍ਹਿਆ ਜਦ ਮੁਰਸ਼ਦ ਮਿਲਿਆ, ਟੁੱਟੇ ਸਭ ਤਗਾਦੇ। ਬੁੱਲ੍ਹਿਆ ਰੰਗ ਬਰੰਗੀ ਦੁਨੀਆ ਦੇ ਵਿੱਚ, ਕੋਈ ਨਾ ਕਿਸੇ ਦਾ ਯਾਰ। ਚੱਲ ਸਵਾਰੀਏ ਆਪਣੇ ਆਪ ਨੂੰ, ਖੌਰੇ ਬਖਸ਼ ਦਵੇ ਕਰਤਾਰ। ਨਾ ਖੁਦਾ ਮਸਜਿਦ ਵਿੱਚ ਹੈ, ਨਾ ਕਿਸੇ ਬੁੱਤਖਾਨੇ ਵਿੱਚ ਹੈ। ਸਾਈਂ ਬੁੱਲੇ ਸ਼ਾਹ ਨੂੰ ਪੁੱਛੋ, ਦਿਲ ਦੇ ਕਾਸ਼ਾਨੇ ਵਿੱਚ ਹੈ। ਅੱਲਾ ਅੱਲਾ ਦਾ ਮਜ਼ਾ ਤਾਂ ਮੁਰਸ਼ਿਦ ਦੇ ਮੈਖਾਨੇ ਵਿੱਚ ਹੈ, ਮੁਰਸ਼ਿਦ ਦੇ ਮੈਖਾਨੇ ਵਿੱਚ ਹੈ। ਨਾ ਮੈਂ ਪੂਜਾ ਪਾਠ ਜੋ ਕੀਤੀ, ਨਾ ਮੈਂ ਗੰਗਾ ਨਹਾਇਆ, ਨਾ ਮੈਂ ਪੰਜ ਨਮਾਜ਼ਾਂ ਪੜ੍ਹੀਆਂ ਤੇ ਨਾ ਮੈਂ ਤਸਬਾ ਖੜਕਾਇਆ, ਨਾ ਮੈਂ ਤੀਹੋਂ ਰੋਜ਼ੇ ਰੱਖੇ ਤੇ ਨਾ ਮੈਂ ਚਿੱਲਾ ਕਮਾਇਆ। ਬੁੱਲੇ ਸ਼ਾਹ ਨੂੰ ਜਦ ਮੁਰਸ਼ਿਦ ਮਿਲਿਆ, ਉਹਨੇ ਐਵੇਂ ਜਾ ਬਖਸ਼ਾਇਆ।
ਹਾਜੀ ਤਲਬ ਜੇ ਕਰੇ ਇਬਾਦਤ, ਕਦੇ ਨਾ ਬਣੇ ਨਮਾਜ਼ੀ। ਜਦ ਤੱਕ ਇਸ਼ਕ ਨਾ ਹੋਵੇ ਦਿਲ ਵਿੱਚ, ਰੱਬ ਨਾ ਹੋਵੇ ਰਾਜ਼ੀ। ਨਾ ਬਣ ਮੋਮਨ, ਨਾ ਬਣ ਕਾਫਿਰ, ਨਾ ਪੰਡਤ ਨਾ ਕਾਜ਼ੀ। ਬੁੱਲ੍ਹੇ ਸ਼ਾਹ ਇੱਕ ਯਾਰ ਬਣਾ ਲੈ, ਲਾ ਕੇ ਦਿਲ ਦੀ ਬਾਜ਼ੀ, ਲਾ ਕੇ ਦਿਲ ਦੀ ਬਾਜ਼ੀ। ਤੇਰਾ ਕਮਾਲ ਤੂੰ ਹੀ ਜਾਣੇ ਮਾਲਕਾ, ਮੈਨੂੰ ਤਾਂ ਸਭ ਕਮਾਲ ਲੱਗਦਾ ਹੈ। ਤੂੰ ਦੇਵੇਂ ਤਾਂ ਸ਼ੁਕਰ ਤੇਰਾ, ਨਾ ਦੇਵੇਂ ਤਾਂ ਕੋਈ ਮਲਾਲ ਨਹੀਂ। ਮੇਰੇ ਰੱਬ ਦੇ ਫੈਸਲੇ ਨੇ ਬਾਕਮਾਲ, ਉਹਨਾਂ ਫੈਸਲਿਆਂ ਤੇ ਮੈਨੂੰ ਕੋਈ ਨਾ ਸਵਾਲ। ਜਦੋਂ ਵੀ ਤੂੰ ਮੇਰੇ ਕੋਲੋਂ ਕੁਝ ਖੋਹ ਲੈਣਾ ਹੈ ਤਾਂ ਮੈਂ ਖੁਸ਼ੀ 'ਚ ਨੱਚ ਉੱਠਦਾ ਹਾਂ ਕਿ ਪੂਰੀ ਦੁਨੀਆ 'ਚ ਤੈਨੂੰ ਇੱਕ ਮੈਂ ਹੀ ਅਮੀਰ ਮਿਲਿਆ। ਹਰ ਚੀਜ਼ ਜ਼ਿੰਦਗੀ 'ਚ ਪਾਉਣ ਲਈ ਨਹੀਂ ਹੁੰਦੀ ਬੁੱਲ੍ਹਿਆ, ਕੁਝ ਚੀਜ਼ਾਂ ਦੇਖਣ, ਸੁਣਨ, ਖੋਹਣ ਤੇ ਮਹਿਸੂਸ ਕਰਨ ਲਈ ਵੀ ਹੁੰਦੀਆਂ ਨੇ। ਤੇਰੀ ਸਾਜ਼ਿਸ਼ਾਂ ਤਾਂ ਲਾਜਵਾਬ ਨੇ ਐ ਖੁਦਾ, ਮੇਰੇ ਵਿੱਚ ਹੀ ਰਹਿੰਦਾ ਹੈਂ ਤੇ ਮੈਨੂੰ ਖ਼ਬਰ ਵੀ ਨਹੀਂ। ਜੋ ਤੇਰੇ ਫ਼ਕੀਰ ਹੁੰਦੇ ਨੇ, ਕਿੰਨੇ ਰੌਸ਼ਨ ਜ਼ਮੀਰ ਹੁੰਦੇ ਨੇ। ਜੋ ਤੇਰਾ ਇੰਤਜ਼ਾਰ ਕਰਦੇ ਨੇ, ਉਹ ਹਸ਼ਰ ਤੱਕ ਇੰਤਜ਼ਾਰ ਕਰਦੇ ਨੇ, ਉਹ ਹਸ਼ਰ ਤੱਕ ਇੰਤਜ਼ਾਰ ਕਰਦੇ ਨੇ। ਸੋ ਦੋਸਤੋ, ਇਹ ਵੀਡੀਓ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸੇ ਤਰ੍ਹਾਂ ਦੀ ਵੀਡੀਓ ਹੋਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਲਦੀ ਹੀ ਇਸੇ ਤਰ੍ਹਾਂ ਦੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਰੱਬ ਰਾਖਾ।